ਕਿਸਾਨੀ ਪਰਿਵਾਰ ਤੋਂ ਬਿਲੋਂਗ ਨਹੀਂ ਕਰਦੇ, ਨਾ ਹੀ ਸਾਡਾ ਦੂਰ ਦੂਰ ਤੱਕ ਸਾਡਾ ਫੈਮਿਲੀ ਦਾ ਕੋਈ ਕਿਸਾਨੀ ਨਾਲ ਵਾਹ ਵਾਸਤਾ। ਆ ਕੁਛ ਜਿਹੜੇ ਨਚਾਰ ਲੋਕ ਕਹਿ ਸਕਦੇ ਆ ਵੀ ਟੀਵੀ ਦੇ ਉੱਤੇ ਜਾਂ ਫਿਲਮਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਉਹ ਆਹ ਡਰਾਤੇ ਜੀ, ਅਸਾਂ ਦਾ ਖਾਣਾ ਤੁਸਾਂ ਦੇ ਘਰ ਫਲਾਣਾ, ਜਿਨ੍ਹਾਂ ਨੇ ਫਿਲਮਾਂ ਦੇ ਵਿੱਚ ਉਹ ਸ਼ੈਂਟੀ ਦੀ ਗੱਡੀ ਜਾਂ ਫਲਾਣਾ, ਜਿਨ੍ਹਾਂ ਨੇ ਵੀ ਸਾਡੇ ਮਜ਼ਾਕ ਉਡਾਏ ਨੇ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਦੇਖੋ, ਸਾਡੀ ਕਮਿਊਨਿਟੀ ਦੇ ਲੋਕ ਇੱਥੇ ਤੁਹਾਨੂੰ ਹੋਰ ਵੀ ਬਹੁਤ ਮਿਲਣਗੇ।
ਡਰਾਮੇ ਕਰਦੇ ਨੇ ਜਿਹੜੇ ਡਰਾਮੇ ਜੀ, ਮਿਲਦੇ ਨੇ, ਲੰਗਰ ਵੀ ਲਾਏ ਹੋਏ ਨੇ ਇੱਥੇ।
ਲੰਗਰ ਵੀ ਲਾਏ ਹੋਏ ਨੇ। ਦਿੱਲੀ ਧਰਨੇ ਦੇ ਵਿੱਚ ਵੀ ਅਸੀਂ, ਸਾਡੀ ਕਮਿਊਨਿਟੀ ਨੇ ਪੂਰਾ ਵੱਧ ਚੜ੍ਹ ਕੇ, ਤੁਸੀਂ ਚਾਹੇ ਸਾਡੇ ਜਿੰਨੇ ਮਰਜ਼ੀ ਮਜ਼ਾਕ ਉਡਾਏ ਸਾਡੀ ਕਮਿਊਨਿਟੀ ਦੇ, ਪਰ ਦੇਖੋ ਸਾਡੀ ਕਮਿਊਨਿਟੀ ਨੇ ਲੰਗਰ ਸਾਰਾ ਕੁਝ ਕੀਤਾ। ਅੱਜ ਵੀ ਖੜ੍ਹੇ ਆ, ਕੱਲ੍ਹ ਵੀ ਆਏ ਸੀਗੇ। ਦੂਰ ਦੂਰ ਤੱਕ ਖੇਤੀ ਦਾ ਸਾਨੂੰ ਕੁਝ ਵੀ ਇੱਲ ਕੁੱਕੜ ਨਹੀਂ ਪਤਾ। ਅਸੀਂ ਬਿਜ਼ਨਸ ਕਰਦੇ ਹਾਂ, ਪਰ ਅਸੀਂ ਆਪਣੇ ਕਿਸਾਨ ਮਜ਼ਦੂਰ ਭਰਾਵਾਂ ਨਾਲ ਖੜ੍ਹੇ ਹਾਂ। ਪਰ ਅੱਜ ਉਹ ਲੋਕ ਕਿੱਥੇ ਨੇ ਜਿਹੜੇ ਸਾਡੇ ਮਜ਼ਾਕ ਉਡਾਉਂਦੇ ਸੀ ਜਾਂ ਫਿਲਮਾਂ ਦੇ ਵਿੱਚ ਕਿਸਾਨਾਂ ਦੇ ਵੱਡੇ ਵੱਡੇ ਦਾਅਵੇ ਕਰਦੇ ਸੀ ਜੀ ਅਸੀਂ ਐਂ ਆ ਜੀ, ਅਸੀਂ ਉਹ ਆ ਜੀ। ਅੱਜ ਉਹ ਇੱਥੇ ਕੋਈ ਵੀ ਨਹੀਂ ਦਿਖਦਾ ਪਿਆ। ਆਪਣੇ ਕਮਿਊਨਿਟੀ ਦੇ ਭਰਾਵਾਂ ਦਾ ਹੀ ਮਜ਼ਾਕ ਉਡਾ ਉਡਾ ਕੇ ਜਿਹੜੇ ਪੈਸੇ ਕਮਾਏ ਨੇ, ਠੀਕ ਹੈ ਨਾ, ਉਹ ਹੁਣ ਉਹਨਾਂ ਨੂੰ ਡਰ ਪੈ ਗਿਆ ਵੀ ਜੇ ਅਸੀਂ ਕੁਛ ਜਾ ਕੇ ਕਿਸਾਨਾਂ ਨਾਲ ਖੜ੍ਹ ਗਏ ਜਾਂ ਕੋਈ ਧਰਨਾ ਦੇ ਵਿੱਚ ਵੜ ਗਏ ਤਾਂ ਸਾਡੀਆਂ ਫਿਲਮਾਂ ਦਾ ਕੀ ਬਣੂਗਾ ਸਾਡਾ। ਪਰ ਜ਼ਮੀਰ ਮਰ ਗਈ ਨਾ ਉਹਨਾਂ ਲੋਕਾਂ ਦੀ। ਆਪਾਂ ਨਾਮ ਤਾਂ ਹੁਣ ਲੈਣਾ ਨਹੀਂ, ਉਹਨਾਂ ਨੂੰ ਪਤਾ, ਉਹਨਾਂ ਦੀ ਜ਼ਮੀਰ ਮਰ ਗਈ, ਜਿਹੜੇ ਚਾਹੇ ਕੋਈ ਆ, ਚਾਹੇ ਗਾਇਕ ਨੇ, ਚਾਹੇ ਇਹ ਲੋਕ ਨੇ ਜਿਨ੍ਹਾਂ ਨੇ ਫਿਲਮਾਂ ਬਣਾ ਤੇ ਮਜ਼ਾਕ ਉਡਾਏ ਆ, ਠੀਕ ਹੈ ਨਾ। ਚਲੋ ਪ੍ਰਮਾਤਮਾ ਦੇਖਦਾ, ਇੱਕ ਦਿਨ ਸਾਰਿਆਂ ਦਾ ਨਿਆਂ ਹੋਊਗਾ। ਜਿਹੜਾ ਬੰਦਾ, ਆਪਾਂ ਇੱਕ ਗੱਲ ਕਹਿੰਦੇ ਆ, ਜਿਹੜਾ ਬੰਦਾ ਆਪਣੇ ਭਰਾਵਾਂ ਨਾਲ, ਆਪਣੇ ਉਹਦੇ ਨਾਲ ਨਹੀਂ ਖੜਿਆ, ਆਪਣੀ ਮਤਲਬ ਕਮਿਊਨਿਟੀ ਕਹਿ ਲਓ ਜਾਂ ਆਪਣੇ ਜੋ ਵੀ ਆਪਣੇ ਪੰਜਾਬੀਆਂ ਨਾਲ, ਆਪਣੇ ਭਰਾਵਾਂ ਨਾਲ ਨਹੀਂ ਖੜਿਆ, ਮੈਂ ਕਹਿੰਦਾ ਲੱਖ ਦੀ ਲਾਹਨਤ ਹੈ ਇਹੋ ਜਿਹੇ ਪੈਸੇ ਕਮਾਏ ਦੀ।
ਸਤਿ ਸ਼੍ਰੀ ਅਕਾਲ ਜੀ। ਸ਼ੰਭੂ ਤੇ ਮੌਜੂਦ ਆ। ਸ਼ੰਭੂ ਤੇ ਕਿਸਾਨਾਂ ਦਾ ਮੋਰਚਾ ਹੈ ਜਿਹੜਾ ਲੱਗਿਆ ਹੋਇਆ। 13 ਫਰਵਰੀ ਤੋਂ ਕਿਸਾਨ ਡਟੇ ਹੋਏ ਨੇ। ਕੱਲ੍ਹ 21 ਫਰਵਰੀ ਨੂੰ ਅੱਗੇ ਵਧਣ ਦੀ ਕਾਲ ਦਿੱਤੀ ਗਈ ਆ, ਜਿੱਥੇ ਪੰਜਾਬ ਦਾ ਹਰ ਇੱਕ ਵਰਗ ਕਿਸਾਨਾਂ ਨੂੰ ਸਪੋਰਟ ਕਰ ਰਿਹਾ ਹੈ। ਸੋ ਇੱਕ ਵੀਰ ਜੀ ਨੇ ਖੰਨੇ ਤੋਂ ਪਹੁੰਚੇ ਨੇ, ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ ਜੀ।
ਹਾਂਜੀ ਵੀਰ ਜੀ, ਤੁਸੀਂ ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦੇਖਦੇ ਹੋ ਕਿਸਾਨਾਂ ਨੂੰ? ਤੁਸੀਂ ਵੀ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦੇ ਹੋ?
ਨਹੀਂ ਜੀ, ਅਸੀਂ ਕਿਸਾਨੀ ਪਰਿਵਾਰ ਤੋਂ ਬਿਲੋਂਗ ਨਹੀਂ ਕਰਦੇ, ਨਾ ਹੀ ਸਾਡਾ ਦੂਰ ਦੂਰ ਤੱਕ ਸਾਡਾ ਫੈਮਿਲੀ ਦਾ ਕੋਈ ਕਿਸਾਨੀ ਨਾਲ ਵਾਹ ਵਾਸਤਾ। ਆ ਸਾਡਾ ਹੈਗਾ ਬਿਜ਼ਨਸ। ਪਰ ਜਿਹੜਾ ਸਾਡੇ ਅੰਦਰ ਦਰਦ ਹੈ ਆਪਣੇ ਭਰਾਵਾਂ ਲਈ, ਉਹ ਅਸੀਂ ਪਿਛਲੀ ਵਾਰ ਵੀ ਜਿਵੇਂ ਜਿਹੜਾ ਲੱਗਿਆ ਧਰਨਾ, ਉਹਦੇ ਵਿੱਚ ਅਸੀਂ ਤਿੰਨ ਚਾਰ ਵਾਰ ਦਿੱਲੀ ਵੀ ਗਏ, ਖੰਨੇ ਤੋਂ ਪਰਿਵਾਰ ਸਮੇਤ ਗਏ, ਬੱਚਿਆਂ ਦੇ ਨਾਲ, ਬੇਟੀਆਂ ਮੇਰੀਆਂ, ਵਾਈਫ ਹੈ, ਇਹਨਾਂ ਨਾਲ ਪਰਿਵਾਰ ਸਮੇਤ ਗਏ।
ਠੀਕ ਹੈ, ਪਰ ਅਸੀਂ ਜਿਹੜੀ ਬਿਲੋਂਗ ਕਰਦੇ ਆ, ਅਸੀਂ ਭਾਪਾ ਬਰਾਦਰੀ ਤੋਂ ਬਿਲੋਂਗ ਕਰਦੇ ਆ ਅਸੀਂ ਖੱਤਰੀ ਬਰਾਦਰੀ ਤੋਂ ਬਿਲੋਂਗ ਕਰਦੇ ਆ, ਜਿਨ੍ਹਾਂ ਨੂੰ ਆ ਕੁਛ ਜਿਹੜੇ ਨਚਾਰ ਲੋਕ ਕਹਿ ਸਕਦੇ ਆ ਵੀ ਟੀਵੀ ਦੇ ਉੱਤੇ ਜਾਂ ਫਿਲਮਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਉਹ ਆਹ ਡਰਾਤੇ ਜੀ, ਅਸਾਂ ਦਾ ਖਾਣਾ ਤੁਸਾਂ ਦੇ ਘਰ ਫਲਾਣਾ, ਜਿਨ੍ਹਾਂ ਨੇ ਫਿਲਮਾਂ ਦੇ ਵਿੱਚ ਉਹ ਸ਼ੈਂਟੀ ਦੀ ਗੱਡੀ ਜਾਂ ਫਲਾਣਾ, ਜਿਨ੍ਹਾਂ ਨੇ ਵੀ ਸਾਡੇ ਮਜ਼ਾਕ ਉਡਾਏ ਨੇ, ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਦੇਖੋ, ਸਾਡੀ ਕਮਿਊਨਿਟੀ ਦੇ ਲੋਕ ਇੱਥੇ ਤੁਹਾਨੂੰ ਹੋਰ ਵੀ ਬਹੁਤ ਮਿਲਣਗੇ।
ਜੀ, ਡਰਾਮੇ ਕਰਦੇ ਨੇ ਜਿਹੜੇ ਡਰਾਮੇ ਜੀ, ਮਿਲਦੇ ਨੇ, ਲੰਗਰ ਵੀ ਲਾਏ ਹੋਏ ਨੇ ਇੱਥੇ।
ਲੰਗਰ ਵੀ ਲਾਏ ਹੋਏ ਨੇ। ਦਿੱਲੀ ਧਰਨੇ ਦੇ ਵਿੱਚ ਵੀ ਅਸੀਂ, ਸਾਡੀ ਕਮਿਊਨਿਟੀ ਨੇ ਪੂਰਾ ਵੱਧ ਚੜ੍ਹ ਕੇ, ਤੁਸੀਂ ਚਾਹੇ ਸਾਡੇ ਜਿੰਨੇ ਮਰਜ਼ੀ ਮਜ਼ਾਕ ਉਡਾਏ ਸਾਡੀ ਕਮਿਊਨਿਟੀ ਦੇ, ਪਰ ਦੇਖੋ ਸਾਡੀ ਕਮਿਊਨਿਟੀ ਨੇ ਲੰਗਰ ਸਾਰਾ ਕੁਝ ਕੀਤਾ। ਅੱਜ ਵੀ ਖੜ੍ਹੇ ਆ, ਕੱਲ੍ਹ ਵੀ ਆਏ ਸੀਗੇ, ਕੱਲ੍ਹ ਵੀ ਫੈਮਿਲੀ ਨਾਲ ਆਏ ਆ, ਅੱਜ ਵੀ ਖੜ੍ਹੇ ਆ। ਸ਼ਾਇਦ ਹੋ ਸਕਦਾ ਅਸੀਂ ਕੱਲ੍ਹ ਵੀ ਆਈਏ। ਤੇ ਜਦ ਤੱਕ ਇਹ ਧਰਨਾ ਹੋਊਗਾ, ਜਦ ਤੱਕ ਜੋ ਤਨੋਂ ਮਨੋਂ ਧਨੋਂ, ਬੇਟਾ ਸਾਡਾ ਆਸਟ੍ਰੇਲੀਆ ਦੇ ਵਿੱਚ ਹੈ, ਉੱਥੋਂ ਉਹਨੇ ਪਿਛਲੀ ਵਾਰ ਵੀ ਸੇਵਾ ਭੇਜੀ ਸੀ, ਐਤਕੀ ਵੀ ਪੂਰਾ ਉਹਨੇ ਕਿਹਾ ਵੀ ਚਾਹੇ ਕੁਝ ਵੀ ਹੈ, ਆਪਾਂ ਕਿਸੇ ਦਾ ਉਹ ਨਹੀਂ ਦੇਖਣਾ, ਆਪਾਂ ਆਪਣੇ ਕਿਸਾਨ ਮਜ਼ਦੂਰ ਭਰਾਵਾਂ ਨਾਲ ਖੜ੍ਹੇ ਆ। ਆਪਣਾ ਚਾਹੇ ਦੂਰ ਦੂਰ ਤੱਕ ਖੇਤੀ ਦਾ ਸਾਨੂੰ ਕੁਝ ਵੀ ਇੱਲ ਕੁੱਕੜ ਨਹੀਂ ਪਤਾ, ਅਸੀਂ ਬਿਜ਼ਨਸ ਕਰਦੇ ਹਾਂ, ਪਰ ਅਸੀਂ ਆਪਣੇ ਕਿਸਾਨ ਮਜ਼ਦੂਰ ਭਰਾਵਾਂ ਨਾਲ ਖੜ੍ਹੇ ਹਾਂ। ਪਰ ਅੱਜ ਉਹ ਲੋਕ ਕਿੱਥੇ ਨੇ ਜਿਹੜੇ ਸਾਡੇ ਮਜ਼ਾਕ ਉਡਾਉਂਦੇ ਸੀ ਜਾਂ ਫਿਲਮਾਂ ਦੇ ਵਿੱਚ ਕਿਸਾਨਾਂ ਦੇ ਵੱਡੇ ਵੱਡੇ ਦਾਅਵੇ ਕਰਦੇ ਸੀ ਜੀ ਅਸੀਂ ਐਂ ਆ ਜੀ, ਅਸੀਂ ਉਹ ਆ ਜੀ? ਅੱਜ ਉਹ ਇੱਥੇ ਕੋਈ ਵੀ ਨਹੀਂ ਦਿਖਦਾ ਪਿਆ।
ਹੁਣ ਤਾਂ ਕਿਸੇ ਦੇ ਮੂੰਹ ਚੋਂ ਇੱਕ ਲਫ਼ਜ਼ ਵੀ ਨਹੀਂ ਨਿਕਲ ਰਿਹਾ ਜੀ, ਸੋਸ਼ਲ ਮੀਡੀਆ ਤੇ ਕਮੈਂਟ ਤੱਕ ਨਹੀਂ ਕਰ ਰਹੇ। ਸ਼ਾਇਦ ਈਡੀਆਂ ਤੋਂ ਡਰ ਲੱਗਦਾ ਉਹਨਾਂ ਨੂੰ, ਜਿਹੜੇ ਛਾਪੇ ਪੈਂਦੇ ਨੇ ਉਹਨਾਂ ਤੋਂ ਡਰ ਲੱਗਦਾ ਜੀ।
ਉਹ ਦੇਖੋ, ਜਿਹੜੇ ਇਹ ਫਿਲਮਾਂ ਬਣਾ ਬਣਾ ਲੋਕਾਂ ਦਾ ਮਜ਼ਾਕ ਉਡਾ ਉਡਾ, ਆਪਣੇ ਕਮਿਊਨਿਟੀ ਦੇ ਭਰਾਵਾਂ ਦਾ ਹੀ ਮਜ਼ਾਕ ਉਡਾ ਉਡਾ ਕੇ ਜਿਹੜੇ ਪੈਸੇ ਕਮਾਏ ਨੇ, ਠੀਕ ਹੈ ਨਾ, ਉਹ ਹੁਣ ਉਹਨਾਂ ਨੂੰ ਡਰ ਪੈ ਗਿਆ ਵੀ ਜੇ ਅਸੀਂ ਕੁਝ ਜਾ ਕੇ ਕਿਸਾਨਾਂ ਨਾਲ ਖੜ੍ਹ ਗਏ ਜਾਂ ਕੋਈ ਧਰਨਾ ਦੇ ਵਿੱਚ ਵੜ ਗਏ ਤਾਂ ਸਾਡੀਆਂ ਫਿਲਮਾਂ ਦਾ ਕੀ ਬਣੂਗਾ ਸਾਡਾ। ਪਰ ਜ਼ਮੀਰ ਮਰ ਗਈ ਨਾ ਉਹਨਾਂ ਲੋਕਾਂ ਦੀ। ਆਪਾਂ ਨਾਮ ਤਾਂ ਹੁਣ ਲੈਣਾ ਨਹੀਂ, ਉਹਨਾਂ ਨੂੰ ਪਤਾ, ਉਹਨਾਂ ਦੀ ਜ਼ਮੀਰ ਮਰ ਗਈ, ਜਿਹੜੇ ਚਾਹੇ ਕੋਈ ਆ, ਚਾਹੇ ਗਾਇਕ ਨੇ, ਚਾਹੇ ਇਹ ਲੋਕ ਨੇ ਜਿਨ੍ਹਾਂ ਨੇ ਫਿਲਮਾਂ ਬਣਾ ਤੇ ਮਜ਼ਾਕ ਉਡਾਏ ਆ, ਠੀਕ ਹੈ ਨਾ। ਚਲੋ ਪ੍ਰਮਾਤਮਾ ਦੇਖਦਾ, ਇੱਕ ਦਿਨ ਸਾਰਿਆਂ ਦਾ ਨਿਆਂ ਹੋਊਗਾ, ਕਿਉਂਕਿ ਪੈਸਾ ਤਾਂ ਨਾਲ ਜਾਣਾ ਨਹੀਂ, ਜਾਣੀਆਂ ਤਾਂ ਜਿਹੜੀਆਂ ਆਪਣੀਆਂ ਜ਼ਮੀਰਾਂ ਨੇ, ਠੀਕ ਹੈ ਨਾ। ਇੱਥੇ ਹੀ ਸਾਰਾ ਕੁਝ ਜ਼ਮੀਨਾਂ ਜਾਇਦਾਦਾਂ ਕਮਾਇਆ ਹੋਇਆ ਸਾਰਾ ਕੁਝ ਰਹਿਣਾ ਹੈ। ਜਿਹੜਾ ਬੰਦਾ, ਆਪਾਂ ਇੱਕ ਗੱਲ ਕਹਿੰਦੇ ਆ, ਜਿਹੜਾ ਬੰਦਾ ਆਪਣੇ ਭਰਾਵਾਂ ਨਾਲ, ਆਪਣੇ ਉਹਦੇ ਨਾਲ ਨਹੀਂ ਖੜਿਆ, ਆਪਣੀ ਮਤਲਬ ਕਮਿਊਨਿਟੀ ਕਹਿ ਲਓ ਜਾਂ ਆਪਣੇ ਜੋ ਵੀ ਆਪਣੇ ਪੰਜਾਬੀਆਂ ਨਾਲ, ਆਪਣੇ ਭਰਾਵਾਂ ਨਾਲ ਨਹੀਂ ਖੜਿਆ, ਮੈਂ ਕਹਿੰਦਾ ਲੱਖ ਦੀ ਲਾਹਨਤ ਹੈ ਇਹੋ ਜਿਹੇ ਪੈਸੇ ਕਮਾਏ ਦੀ। ਜਿਹੜਾ ਬੰਦਾ ਆਪਣੇ ਮਤਲਬ ਸਿਰਫ ਆਪਣੇ ਘਰ ਨੂੰ ਹੀ ਦੇਖ ਰਿਹਾ, ਆਪਣੇ ਪੈਸੇ ਨੂੰ ਹੀ ਬਚਾ ਰਿਹਾ ਹੈ, ਆਪਣੀ ਉਹਨੂੰ ਬਚਾ ਰਿਹਾ ਹੈ, ਉਹ ਇੱਜ਼ਤ ਤਾਂ ਤਾਂ ਬਣਦੀ ਹੈ ਜੇ ਇੱਥੇ ਆਪਣੇ ਭਰਾਵਾਂ ਚ ਆਉਂਗੇ, ਜਿਨ੍ਹਾਂ ਕਰਕੇ ਤੁਸੀਂ ਇੰਨਾ ਰੁਪਈਆ ਕਮਾਇਆ।
ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਤੇ ਕਮੈਂਟ ਕਰਦੇ ਨੇ ਜੀ, ਤੁਸੀਂ ਕਹਿ ਰਹੇ ਹੋ ਅਸੀਂ ਬਿਜ਼ਨਸਮੈਨ ਆ, ਕਿਸਾਨੀ ਨਾਲ ਸਾਡਾ ਦੂਰ ਦੂਰ ਤੱਕ ਕੋਈ ਲਿੰਕ ਨਹੀਂ ਹੈਗਾ, ਤੁਸੀਂ ਇੱਥੇ ਪਹੁੰਚੇ ਹੋ। ਪਰ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਇਹ ਤਾਂ ਜੀ ਵਿਹਲੇ ਲੋਕ ਨੇ, ਇਹ ਹਾਲੇ ਫਸਲਾਂ ਪੱਕਣ 'ਚ ਇਹਨਾਂ ਦਾ ਟਾਈਮ ਹੈ, ਇੱਧਰ ਨੂੰ ਤੁਰ ਪੈਂਦੇ ਨੇ। ਇਹ ਵੀ ਕਹਿ ਰਹੇ ਨੇ ਦੁਕਾਨਦਾਰ ਕਿ ਜੇ ਇਹਨਾਂ ਦਾ ਕਰਜ਼ਾ ਮਾਫ ਹੋ ਰਿਹਾ ਤਾਂ ਸਾਡਾ ਵੀ ਹੋਵੇ, ਸਾਨੂੰ ਵੀ ਪੱਕਾ ਜਿਹੜਾ ਸੈਟਿੰਗਾਂ ਨੇ ਕਰਕੇ ਦਿੱਤੀਆਂ ਜਾਣ, ਸਾਡੀਆਂ ਵੀ ਦੁਕਾਨਦਾਰੀਆਂ ਨੇ। ਉਹ ਲੋਕਾਂ ਨੂੰ ਕੀ ਕਹੇਂਗੇ? ਉਹ ਕਿਸਾਨਾਂ ਦੀਆਂ ਤਾਂ ਫਸਲਾਂ ਜੀ ਖੁੱਲੇ ਅਸਮਾਨ ਥੱਲੇ ਨੇ, ਉਹਨਾਂ ਦਾ ਤਾਂ ਬਿਜ਼ਨਸ ਆ ਜਿਹੜਾ ਦੁਕਾਨਾਂ ਦੇ ਵਿੱਚ ਚੱਲਦਾ।
ਦੇਖੋ, ਇਹਦੇ 'ਚ ਇੱਕ ਗੱਲ ਹੈ ਵੀ ਜਿਵੇਂ ਹੁਣ ਕਿਸਾਨਾਂ ਦਾ ਹੈ, ਮਸਲਾ ਤਾਂ ਸਾਰਾ ਕੱਲਾ ਇੱਥੇ ਕਿਸਾਨੀ ਦਾ ਮਸਲਾ ਨਹੀਂ ਹੈਗਾ। ਇਹ ਲੋਕ ਬਹੁਤ ਵੱਡੀ ਭੁਲੇਖੇ 'ਚ ਨੇ, ਪੰਜਾਬੀ ਖਾਸ ਕਰਕੇ ਬੜੇ ਵੱਡੇ ਭੁਲੇਖੇ 'ਚ ਨੇ ਵੀ ਇਹ ਮਸਲਾ ਕਿਸਾਨੀ ਦਾ, ਵੀ ਇਹ ਤਾਂ ਕਿਸਾਨਾਂ ਦੀ ਪ੍ਰੋਬਲਮ ਹੈ। ਜਿਹੜਾ ਜੜ ਜਦ ਆਪਣੀ ਪੰਜਾਬ ਦੀ ਜੜ ਹੀ ਕਿਸਾਨੀ ਨਾਲ ਹੈ, ਜੇ ਉਹੀ ਹਿੱਲ ਗਈ ਤੇ ਕਿਹੜੇ ਚਾਹੇ ਕੋਈ ਕੱਪੜੇ ਵਾਲਾ ਉਹ ਵੀ ਕਿਸਾਨੀ ਨਾਲ ਜੁੜਿਆ ਹੋਇਆ, ਚਾਹੇ ਕੋਈ ਆਪਣਾ ਮੰਡੀਆਂ ਲਾਂਦਾ ਉਹ ਵੀ ਕਿਸਾਨੀ ਨਾਲ ਜੁੜਿਆ ਹੋਇਆ, ਜੇ ਕੋਈ ਫਲ ਫਰੂਟ ਵੇਚਦਾ ਉਹ ਵੀ ਕਿਸਾਨੀ ਨਾਲ ਜੁੜਿਆ ਹੋਇਆ, ਕੋਈ ਦੁਕਾਨਦਾਰ ਹੈ, ਸੁਨਿਆਰੇ ਹੈ। ਜਦੋਂ ਕਿਸਾਨਾਂ ਦੇ ਘਰਾਂ 'ਚ ਵਿਆਹ ਆਉਂਦੇ ਆ, ਠੀਕ ਹੈ, ਤੇ ਉਸ ਬਾਜ਼ਾਰਾਂ 'ਚ ਰੌਣਕਾਂ ਲੱਗ ਜਾਂਦੀਆਂ। ਅਸੀਂ 6-6, 4, 5-5 ਮਹੀਨੇ ਉਡੀਕਦੇ ਹਾਂ ਵੀ ਕਿਸਾਨਾਂ ਦੇ ਘਰੇ ਭਾਈ ਖੁਸ਼ੀਆਂ ਲੈ ਕੇ ਆਣਗੇ, ਤਾਂ ਕਿ ਤਾਂ ਉਸੇ ਪੈਸੇ ਨਾਲ ਸਾਡੇ ਅੱਗੋਂ ਪਰਿਵਾਰ ਚੱਲਣਗੇ। ਅਸੀਂ ਵੀ ਆਪਣੇ ਦੁਕਾਨਦਾਰ ਬੈਠਾ ਅੱਜ ਉਡੀਕਦਾ ਪਿਆ, ਕਿਸਾਨ ਇੱਥੇ ਬੈਠੇ ਆ, ਬਾਜ਼ਾਰਾਂ ਦੇ ਵਿੱਚ ਮੰਦਾ ਛਾ ਗਿਆ, ਠੀਕ ਹੈ ਨਾ? ਫਿਰ ਜੇ ਤੁਸੀਂ ਅੱਜ ਕਿਸਾਨਾਂ ਨਾਲ ਮੋਢਾ ਨਾਲ ਮੋਢਾ ਅਸੀਂ ਲਾ ਕੇ ਨਹੀਂ ਤੁਰਾਂਗੇ, ਜੇ ਇਹਨਾਂ ਦੀਆਂ ਮੰਗਾਂ ਨਾ ਪੂਰੀਆਂ ਹੋਈਆਂ, ਫਿਰ ਸਾਨੂੰ ਤਾਂ ਪੁੱਛਣਾ ਹੀ ਕਿਹਨੇ ਆ? ਕਿਉਂਕਿ ਸਾਡੇ ਕੋਲ ਤਾਂ ਇੰਨਾ ਟਾਈਮ ਹੀ ਹੈ ਨਹੀਂਗਾ ਵੀ ਅਸੀਂ 2 ਘੰਟੇ ਦੁਕਾਨ ਬੰਦ ਕਰਕੇ ਕਿਤੇ ਆਪਣੀ ਆ ਜਾਈਏ। ਪਰ ਅਸੀਂ ਫੇਰ ਵੀ ਚਾਹੇ ਕੁਛ ਹੈ, ਸਾਡਾ ਦੁਕਾਨ ਚਾਹੇ ਬੰਦ ਹੈ, ਚਾਹੇ ਖੁੱਲੀ ਹੈ, ਜੋ ਵੀ ਹੈ, ਪਰ ਅਸੀਂ ਆਪਣਾ ਟਾਈਮ ਕੱਢ ਕੇ ਆਏ ਆ, ਅੱਗੋਂ ਵੀ ਆਂਦੇ ਰਵਾਂਗੇ।
ਇਹ ਕਿਸਾਨਾਂ ਦੀਆਂ ਮੰਗਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜੀਆਂ ਮੰਗਾਂ ਨੇ ਇਹਨਾਂ ਦੀਆਂ? ਬਹੁਤ ਸਾਰੇ ਲੋਕ ਤਾਂ ਕਹਿ ਰਹੇ ਨੇ ਕਿ ਫਾਲਤੂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਫਾਲਤੂ ਇੰਨਾ ਕਿਸੇ ਦਾ ਕੋਈ ਵੀ ਦਿਮਾਗ ਖਰਾਬ ਨਹੀਂ ਹੁੰਦਾ ਜਿਹੜਾ ਆਪਣੇ ਬੱਚਿਆਂ ਨੂੰ, ਆਪਣੀ ਜਵਾਨੀ ਨੂੰ, ਆਪਣੀ ਸਾਰਾ ਕੁਝ ਦਾਅ ਤੇ ਲਾ ਕੇ ਮਤਲਬ ਇੱਥੇ ਧਰਨਾ ਲਾਇਆ, ਠੀਕ ਹੈ ਨਾ? ਇੰਨਾ ਸਾਲ ਹੋ ਗਏ ਲੋਕਾਂ ਨੂੰ ਮਰਦਿਆਂ ਨੂੰ, ਵਿਚਾਰਿਆਂ ਨੂੰ, ਕਿਸਾਨਾਂ ਨੂੰ। ਹਰ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਦੀ ਆਂਦੀ ਰਹਿੰਦੀ ਆ ਖਬਰ ਵੀ ਅੱਜ ਫਲਾਣੀ ਜਗ੍ਹਾ ਕਿਸਾਨ ਪੂਰਾ ਹੋ ਗਿਆ, ਅੱਜ ਫਲਾਣੀ ਜਗ੍ਹਾ ਕਿਸਾਨ ਪੂਰਾ ਹੋ ਗਿਆ। ਜੇ ਕਿਤੇ ਕੋਈ ਕਮੀ ਹੈ ਤੇ ਉਹ ਬੈਠ ਕੇ ਟੇਬਲ ਤੇ ਕਰਕੇ ਉਹਨਾਂ ਦੇ ਸੁਣ ਲਓ ਮੰਗਾਂ। ਦੇਖੋ, ਜੇ ਤਾਂ ਹੈਗੀਆਂ ਵੀ ਜਾਇਜ਼ ਨੇ, ਇਹ ਤਾਂ ਹੈ ਨਹੀਂਗਾ ਵੀ ਜੋ ਮੰਗਾਂ ਨੇ ਜਾਇਜ਼ ਹੈ, ਕੋਈ ਇਹਨੂੰ ਨਜਾਇਜ਼ ਆਪਾਂ ਕਹਿ ਹੀ ਨਹੀਂ ਸਕਦੇ ਹੈਗੇ, ਕਿਉਂਕਿ ਹਰ ਬੰਦਾ ਆਪਣੇ ਘਰ ਦੇ ਵਿੱਚ ਚਾਹੁੰਦਾ ਵੀ ਮੇਰਾ ਘਰ ਸੁਖੀ ਵਸੇ ਭਾਈ, ਠੀਕ ਹੈ ਨਾ? ਇਹਦੇ ਨਾਲ ਹੁਣ ਜਿਹੜੇ ਲੋਕ ਕਮੈਂਟ ਕਰਦੇ ਆ, ਠੀਕ ਹੈ, ਉਹ ਹੁਣ ਉਹਨਾਂ ਦੀ ਆਪਣੀ ਮਾਨਸ ਉਹ ਹੈ ਜਿਹੇ ਜੀ, ਠੀਕ ਹੈ ਨਾ, ਜਿਹੇ ਜੀ ਰੱਬ ਨੇ ਬੁੱਧੀ ਬਖਸ਼ੀ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਕਿਸਾਨੀ ਦੇ ਸਿਰ ਤੇ ਹੀ ਸਾਰੇ ਕਾਰੋਬਾਰ, ਸਾਰਾ ਸਿਸਟਮ ਚੱਲਦਾ ਹੈ। ਜਦੋਂ ਗੜੇਮਾਰੀ ਹੋਈ ਸੀਗੀ ਜਾਂ ਹੜ੍ਹ ਆ ਗਏ ਸੀਗੇ ਬਾਜ਼ਾਰਾਂ ਦੇ ਵਿੱਚ, ਉਦੋਂ ਵੀ ਲੋਕ ਕਹਿੰਦੇ ਸੀਗੇ, ਜਿਹੜੇ ਦੁਕਾਨਦਾਰ ਸੀਗੇ, ਬਈ ਇਸ ਵਾਰ ਤਾਂ ਯਾਰ ਬਹੁਤ ਮਾਰਕੀਟ ਠੰਡੀ ਆ, ਬਹੁਤ ਜ਼ਿਆਦਾ ਉਹ ਆ। ਫਿਰ ਉਹ ਕਿਸਾਨਾਂ ਕਰਕੇ ਉਹ ਸੀਗਾ ਜਿਹੜਾ ਇਹ ਹਾਲਾਤ ਬਣਦੇ ਨੇ?
100% ਸ਼ੋਰ ਹੈ ਜੀ ਇਹ ਤਾਂ ਵੀ ਪੰਜਾਬ ਦਾ ਜਿੰਨਾ ਵੀ ਬਿਜ਼ਨਸ ਅਦਾਰਾ ਹੈ, ਜਿੰਨਾ ਕੱਪੜੇ ਵਾਲੇ, ਸੁਨਿਆਰੇ ਜਾਂ ਕੋਈ ਹੋਰ ਮਨਿਆਰੀ ਵਾਲੇ ਕਹਿ ਲਓ, ਜਿੰਨੇ ਵੀ ਕਹਿ ਲਓ, ਸਾਰੇ ਚੱਲਦੇ ਕਿਸਾਨਾਂ ਦੇ ਸਿਰ ਤੋਂ ਹੀ ਨੇ।
ਜੇ ਅੱਜ ਕਿਸਾਨ ਬਾਜ਼ਾਰ ਦੇ ਵਿੱਚੋਂ, ਜਦੋਂ ਵੀ ਤੁਸੀਂ ਦੇਖਿਆ, ਜਦੋਂ ਬਾਜ਼ਾਰ ਦੇ ਵਿੱਚ, ਸੌਰੀ, ਉਹਦੇ ਆਪਣਾ ਗੜੇਮਾਰੀ ਹੋ ਜਾਂਦੀ ਆ ਜਾਂ ਹੜ੍ਹ ਆ ਜਾਂਦੇ ਨੇ, ਬਾਜ਼ਾਰਾਂ ਦੇ ਵਿੱਚ ਸੋਕੇ ਪੈ ਜਾਂਦੇ ਨੇ, ਕਿਉਂਕਿ ਜਦੋਂ ਕਿਸਾਨ ਹੀ ਡੁੱਬ ਗਿਆ ਤੇ ਫਿਰ ਤਾਂ ਬਿਜ਼ਨਸ ਤਾਂ ਕਿੱਥੋਂ ਖੜੇ ਰਹਿ ਜਾਣਗੇ? ਕੋਈ ਹੁਣ ਪ੍ਰਵਾਸੀ ਮਜ਼ਦੂਰ ਤਾਂ ਹੈ ਨਹੀਂਗੇ ਜਿਹੜੇ ਆ ਕੇ, ਹਾਂਜੀ, ਲੈ ਬਣਾ ਦੇ 10 ਤੋਲੇ ਸੋਨਾ ਜਾਂ ਲਾ ਦੇ 1.5 ਲੱਖ ਦਾ ਕੱਪੜਾ ਜਾਂ 5000 ਦਾ ਸੂਟ ਦੇ ਦੇ, ਠੀਕ ਹੈ ਨਾ? ਪ੍ਰਵਾਸੀ ਮਜ਼ਦੂਰ ਤਾਂ ਪਾਉਂਦੇ ਨਹੀਂ। ਇਹ ਤਾਂ ਸਾਡਾ ਸਾਰਾ ਬਿਜ਼ਨਸ ਕਿਸਾਨਾਂ ਦੇ ਸਿਰ ਤੇ ਹੀ ਪਿਆ ਹੋਇਆ।
ਉਹ ਇਹੀ ਚੀਜ਼ਾਂ ਨੂੰ ਦੇਖ ਕੇ ਸੈਂਟਰ ਮੱਚੀ ਜਾਂਦਾ ਜੀ, ਇੱਧਰਲੇ ਲੋਕ ਮੱਚੀ ਜਾਂਦੇ ਨੇ, ਕਹਿੰਦੇ ਇਹਨਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਨੇ, ਵੱਡੇ ਵੱਡੇ ਟਰੈਕਟਰ ਨੇ, ਚੰਗੇ ਕੱਪੜੇ ਪਾਉਂਦੇ ਨੇ, ਇਹ ਕਿਸਾਨ ਹੋ ਹੀ ਨਹੀਂ ਸਕਦੇ। ਉਹ ਤਾਂ ਇਦਾਂ ਕਹਿੰਦੇ ਨੇ। ਇਹੀ ਦੇਖ ਕੇ ਤਾਂ ਉਹ ਕਹਿੰਦੇ ਨੇ ਕਿ ਇਹ ਕਿਸਾਨ ਨਹੀਂ ਹੈਗੇ, ਇਹ ਤਾਂ ਕਿਸੇ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਬਿਠਾਏ ਹੋਏ ਲੋਕ ਨੇ, ਉਹ ਨੇ। ਇਹ ਉਹ ਵੀ ਕਹਿ ਰਹੇ।
ਇਹ ਹੁਣ ਉਹਨਾਂ ਦੀ ਮਾਨਸਿਕਤਾ ਹੈਗੀ ਹੈ ਸਾਰੀ ਉਹਨਾਂ ਦੀ, ਇਹ ਤਾਂ ਝਲਕਦੀ ਹੋਇਆ ਨਾ। ਪਰ ਦੇਖੋ, ਹਰ ਕੋਈ ਆਪਣਾ, ਹਰੇਕ ਬੰਦੇ ਨੇ ਆਪਣੀ ਮਿਹਨਤ ਕਰਕੇ ਆਪਣਾ ਖੜਾ ਕੀਤਾ ਜੋ ਵੀ ਹੈ, ਆਪਣੀ ਮਿਹਨਤ ਨਾਲ ਆਪਣੇ ਟਰੈਕਟਰ ਖੜੇ ਲਿਆ ਕੀਤੇ ਨੇ, ਆਪਣੀਆਂ ਟਰਾਲੀਆਂ ਵਧੀਆ ਬਣਾ ਰਹੇ ਨੇ। ਹਰ ਬੰਦਾ ਜਿਉਂ-ਜਿਉਂ ਮਿਹਨਤ ਕਰਦਾ ਜਾਂਦਾ ਹੈ, ਫਿਰ ਇੱਕ ਪਾਸੇ ਇਹ ਕਹਿੰਦੇ ਨੇ ਜੀ ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਨੇ? ਜੇ ਬੱਚੇ ਕੋਈ ਉਰੇ ਰਹਿ ਕੇ ਮਿਹਨਤ ਕਰਦੇ ਆ ਜਾਂ ਬਾਹਰੋਂ ਆ ਕੇ ਇੱਥੇ ਵਧੀਆ ਬਣਾਉਂਦੇ ਨੇ, ਸਮਾਨ ਆਪਣਾ ਕਰਦੇ ਆ, ਤਾਂ ਇੱਥੇ ਆ ਕੇ ਕਹਿ ਦਿੰਦੇ ਨੇ ਜੀ ਲਓ ਜੀ, ਇਹਨਾਂ ਦਾ ਤਾਂ ਜੀ ਆਹ ਹੈ ਜੀ, ਇਹਨਾਂ ਦਾ ਫਲਾਣਾ ਹੀ ਆ, ਟਰੈਕਟਰ ਵਧੀਆ ਜੀ, ਇਹ ਫਲਾਣਾ ਇੰਨੀਆਂ ਰੋਟੀਆਂ ਵਧੀਆ ਖਾਂਦੇ ਨੇ ਜੀ, ਇਹ ਹੋਟਲਾਂ 'ਚ ਜਾਂਦੇ ਨੇ ਜੀ। ਪਰ ਇਹ ਤਾਂ ਦੇਖੋ ਨਾ, ਜਿਨ੍ਹਾਂ ਦੇ ਬੱਚਿਆਂ ਨੇ ਉੱਥੇ ਜਾ ਕੇ ਮਜ਼ਦੂਰੀਆਂ ਕੀਤੀਆਂ, 10-10 ਦਿਨ ਭੁੱਖੇ ਰਹਿ ਕੇ ਵਿਚਾਰੇ ਸੜਕਾਂ ਤੇ ਸਫਾਈਆਂ ਕਰਕੇ ਉੱਥੋਂ ਪੈਸਾ ਕਮਾ ਕੇ ਜੇ ਇੱਥੇ ਚਾਰ ਛਿੱਲੜ ਬਣਾ ਲਏ ਤੇ ਉਹੀ ਇਹਨਾਂ ਲੋਕਾਂ ਨੂੰ ਚੁੱਭਣ ਲੱਗ
ਪਿਛਲੇ ਅੰਦੋਲਨ 'ਚ ਮੀਡੀਆ ਵਾਲੇ ਵੀ, ਜਿਹੜਾ ਨੈਸ਼ਨਲ ਮੀਡੀਆ ਹੈ ਜੀ ਜਿਹੜਾ, ਉਹ ਵੀ ਦਿਖਾਉਂਦਾ ਸੀਗਾ ਕਿ ਦੇਖੀਏ ये तो ਪੀਜ਼ਾ ਖਾ ਰਹੇ ਹੈ, ਇਹ ਕਿਸਾਨ ਨਹੀਂ ਹੈ। ਇਦਾਂ ਦੀਆਂ ਵੀ ਸਾਹਮਣੇ ਆਉਂਦੀਆਂ ਸੀ ਵੀਡੀਓ।
ਹੁਣ ਉਹਦਾ ਤਾਂ ਜੀ ਆਪਾਂ ਕੁਝ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਦਾ ਤਾਂ ਰੱਬ ਹੀ ਰਾਖਾ ਹੈ। ਆਪਾਂ ਤਾਂ ਇੱਕੋ ਗੱਲ ਸੱਚ ਕਹਿੰਦੇ ਆ ਵੀ ਜਿਹੜਾ ਮਤਲਬ ਰੱਬ ਤੋਂ ਡਰ, ਮਤਲਬ ਰੱਬ ਤੋਂ ਬਿਨਾਂ ਕਿਸੇ ਹੋਰ ਬੰਦੇ ਤੋਂ ਡਰਦਾ ਨਾ, ਫਿਰ ਉਹ ਬਿਲਕੁਲ ਹੀ ਨਖਿੱਧ ਹੈ।
ਜੀ ਜੀ, ਧੰਨਵਾਦ।
ਆਪਾਂ ਤਾਂ ਉਹਨੂੰ ਨਖਿੱਧ ਸਮਝਦੇ ਆ। ਇੱਕ ਬੇਨਤੀ ਜ਼ਰੂਰ ਕਰਨੀ ਚਾਹੁੰਦੇ ਆ, ਮੈਂ ਪੰਜਾਬ ਦੇ ਲੋਕਾਂ ਨੂੰ ਵੀ ਆਪਣਾ ਕਹਿਣਾ ਚਾਹੁੰਦੇ ਆ ਵੀ ਭਾਈ ਕਿਸਾਨਾਂ ਦਾ ਸਾਥ ਦਿਓ। ਜੇ ਕਿਸਾਨ ਜਿੰਦਾ ਹੈ, ਤਾਂ ਸਾਰਾ ਆਪਣਾ ਜਿੰਨਾ ਵੀ ਬਿਜ਼ਨਸ ਹੈ, ਜੋ ਵੀ ਕਾਰੋਬਾਰ ਕਰਦੇ ਆ ਉਹ ਹੈ, ਤਾਂ ਆਪਣਾ ਜਲਦੀ ਤੋਂ ਜਲਦੀ ਪਹੁੰਚੋ, ਰਾਤ ਨੂੰ ਪਹੁੰਚੋ, ਸਵੇਰ ਤੱਕ ਪਹੁੰਚੋ ਤੇ ਸਾਥ ਦਿਓ ਭਾਈ ਆਪਣੇ ਭਰਾਵਾਂ ਦਾ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਵੀਰ ਜੀ ਜਿਹੜੇ ਇੱਥੇ ਪਹੁੰਚੇ ਨੇ। ਹਾਲਾਂਕਿ ਇਹਨਾਂ ਦਾ ਕੋਈ ਕਿਸਾਨੀ ਨਾਲ ਲਾਗਾ ਤੇਗਾ ਨਹੀਂ, ਕਿਸਾਨੀ ਪਰਿਵਾਰ ਨਾਲ ਕੋਈ ਲਿੰਕ ਨਹੀਂ ਹੈਗਾ, ਆਪਣਾ ਬਿਜ਼ਨਸ ਕਰਦੇ ਨੇ, ਪਰ ਫਿਰ ਵੀ ਇਹ ਕਹਿੰਦੇ ਨੇ ਕਿ ਅਸੀਂ ਪਹੁੰਚੇ ਹਾਂ। ਜੇ ਦੁਕਾਨਾਂ 'ਚ ਰੌਣਕਾਂ ਨੇ, ਜੇ ਦੁਕਾਨਾਂ ਦੇ ਵਿੱਚ ਕਾਰੋਬਾਰ ਚੱਲ ਰਹੇ ਨੇ, ਤਾਂ ਇਹਨਾਂ ਕਿਸਾਨਾਂ ਦੇ ਸਿਰ ਤੇ ਨੇ। ਜਿਸ ਟਾਈਮ ਖੇਤਾਂ ਦੇ ਵਿੱਚ ਗੜੇ ਪੈਂਦੇ ਨੇ ਜਾਂ ਹੜ੍ਹ ਆਉਂਦਾ ਏ, ਤਾਂ ਦੁਕਾਨਾਂ ਦੇ ਬਾਜ਼ਾਰਾਂ ਦੇ ਵਿੱਚ ਸੋਕਾ ਪੈ ਜਾਂਦਾ ਏ, ਬਿਲਕੁਲ ਕਾਰੋਬਾਰ ਠੰਡੇ ਹੋ ਜਾਂਦੇ ਨੇ। ਸੋ ਸਾਰਾ ਸਿਸਟਮ ਆ ਕਿਸਾਨੀ ਦੇ ਸਿਰ ਤੇ ਚੱਲਦਾ। ਜੇ ਇਹਨਾਂ ਨੂੰ ਐਮਐਸਪੀ ਮਿਲਦੀ ਆ, ਜੇ ਇਹਨਾਂ ਦੀਆਂ ਮੰਗਾਂ ਪੂਰੀਆਂ ਹੁੰਦੀਆਂ ਨੇ, ਤਾਂ ਬਾਜ਼ਾਰਾਂ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਦੁਕਾਨਾਂ ਨੇ, ਉਹਨਾਂ 'ਚ ਵੀ ਚਹਿਲ ਪਹਿਲ ਵਧੂਗੀ, ਉੱਥੇ ਵੀ ਅਸੀਂ ਰੱਜ ਕੇ ਰੋਟੀ ਖਾ ਪਾਵਾਂਗੇ। ਸਾਰਾ ਸਿਸਟਮ ਹੈ ਕਿਸਾਨੀ ਨਾਲ। ਸਰਕਾਰ ਕਦੋਂ ਮੰਨਦੀ ਆ, ਇਹ ਤਾਂ ਟਾਈਮ ਦੱਸੂਗਾ। ਫਿਲਹਾਲ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਵਾਣਾ ਦੇ ਨਾਲ ਮਨਵਿੰਦਰ ਸਿੰਘ ਟਵਾਣਾ, ਸ਼ੰਭੂ।